ਹਾਂਜੀ, ਆਪਣੇ ਕੋਲੇ ਰਿਸ਼ਤਾ ਪਟਿਆਲੇ ਏਰੀਏ ਤੋਂ ਆਇਆ। ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ। ਜਨਮ ਹੈ ਜੀ ਲੜਕੇ ਦਾ 93 ਦਾ। ਹਾਈਟ ਹੈ ਜੀ 5 ਫੁੱਟ 10 ਇੰਚ। ਸਟੱਡੀ ਕੀਤੀ ਹੈ ਜੀ BA ਦੋ। ਇਹ ਲੜਕਾ ਇਕਲੌਤਾ ਹੀ ਹੈ ਜੀ। ਲੜਕੇ ਨੂੰ 9 ਕਿੱਲੇ ਜ਼ਮੀਨ ਆਉਂਦੀ ਹੈ। ਕੈਨੇਡਾ ਦਾ ਇਹ ਲੜਕਾ PR ਹੈ ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ। ਪਹਿਲ ਇਹ ਕੈਨੇਡਾ ਗਈ ਲੜਕੀ ਨੂੰ ਦਿੰਦੇ ਨੇ ਤੇ ਜੇ ਲੜਕੀ ਇੱਧਰ ਹੈ ਜੀ, ਤਾਂ ਲੜਕੀ ਦੀ ਵਧੀਆ ਸਟੱਡੀ, ਕੋਈ ਡਿਗਰੀ ਕੀਤੀ ਹੋਵੇ ਜੀ। ਜਿਸ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ, ਤਾਂ ਤੁਸੀਂ ਸਾਨੂੰ, ਇਸ ਦਾ ਫਾਈਲ ਨੰਬਰ ਹੈ ਜੀ 567, ਤੁਸੀਂ ਸਾਨੂੰ 567 ਦੱਸ ਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਧੰਨਵਾਦ ਜੀ।